ਚੰਗੇ ਉੱਠਣਗੇ। ਮਿਹਨਤ ਕਰਕੇ ਮੱਲਾ ਛਾ ਜਾ ਦੁਨੀਆ ਉੱਤੇ ਤੂੰ, ਖੜ ਖੜ ਲੋਕੀ ਫਿਰ ਤੇਰਾ ਸਰਨਾਮਾ ਪੁੱਛਣਗੇ। ਵਿੱਚ ਕਬੱਡੀ ਰਿਕਾਰਡ ਬਣਾਏ ਫਰੰਦੀਪੁਰੀਏ ਗੋਪੀ ਦੇ, ਉਮਰੀਆਣੇ ਵਾਲਿਆ ਲੱਗਦਾ ਔਖੇ ਟੁੱਟਣਗੇ। ਜਿਹੜਾ ਘਾਟਾ ਚੋਹਲਾ ਸਾਹਿਬ ਦਾ ਸੁਖਮਨ ਪਾ ਗਿਆ ਓਏ, ਉਹ ਉਮਰਾਂ ਦੇ ਰੋਣੇ ਬੂਟਿਆ ਔਖੇ ਮੁੱਕਣਗੇ। ਉਹ ਉਮਰਾਂ ਦੇ ਰੋਣੇ ਬੂਟਿਆ ਔਖੇ ਮੁੱਕਣਗੇ।
ਉਹ ਉਮਰਾਂ ਦੇ ਰੋਣੇ ਬੂਟਿਆ ਔਖੇ ਮੁੱਕਣਗੇ। ਸਰਦਾਰ ਕੁਲਵੰਤ ਸਿੰਘ ਜੀ ਪਰਿਵਾਰ ਦਾ, ਮਾਤਾ ਸੁਖਜੀਤ ਕੌਰ ਜੀ ਦੇ ਪਰਿਵਾਰ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਆ। ਸਾਰੇ ਪਰਿਵਾਰ ਦਾ ਸਤਿਕਾਰ ਆ। ਕਬੱਡੀ ਜਿੰਦਾਬਾਦ ਆ। ਅਮਨ ਦੀ ਪਈ ਰੇਡ।
ਅਮਨ ਝੰਡੇਰ ਦੀ ਕਬੱਡੀ ਪੈ ਰਹੀ ਆ। ਜਗਰਾਜ ਬਾਈ ਕਹਿੰਦਾ 5000 ਦੇਣਾ ਆਪਾਂ। ਇਧਰ ਸੰਧੜ ਪਿੰਡ ਆ, ਮੋਨੂ ਤੇ ਸੋਨੂ ਦੀ ਜੋੜੀ ਹਿੱਟ ਹੋਈ ਆ। ਅਮਨ ਪੁਲਸੀਆ, ਅਮਨ ਪੁਲਸੀਆ ਸੱਟ ਲਿਆ ਆ ਬਣਾ ਲਿਆ, ਬੱਲੇ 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 ਬੱਲੇ, ਲੱਗ ਗਿਆ ਜ਼ੋਰ। ਅਮਨ ਗਿਆ, ਅਮਨ ਗਿਆ, ਵੱਜ ਗਏ ਧੱਕੇ, ਘੜੀ ਦੀਆਂ ਸੂਈਆਂ, ਟਿਕ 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 ਟਿਕ। ਆ ਸਾਨ ਭਿੜ ਪਏ, ਓ ਸਾਨ ਭਿੜ ਪਏ, ਓ ਸਾਨ ਭਿੜ ਪਏ, ਓ ਸਾਨ ਭਿੜ ਪਏ।
ਹੁਣ ਨਿਕਲਦੇ ਚੰਗਿਆੜੇ ਬੂਟਿਆ।
ਨੰਬਰ ਤਾਂ ਲੈ ਗਏ, ਪਰ ਵੀ ਕਲੱਚ ਪਲੇਟਾਂ ਦੀਆਂ ਲਾਟਾਂ ਵੱਜਦੀਆਂ ਵੇਖ ਯਾਰ।